manish sisodia ਤੇ ਸਤਿੰਦਰ ਜੈਨ ਨੇ ਪੰਜਾਬ 'ਚ ਆਉਣ ਸਾਰ ਹੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਆ। ਸਖਤ ਹੁਕਮ ਚਾੜ ਦਿੱਤੇ ਆ ਵਿਧਾਇਕਾਂ ਤੇ ਮੰਤਰੀਆਂ ਨੂੰ ਔਰ ਸਖਤ ਇੰਸਟਰਕਸ਼ਨਾਂ ਜਿਹੜੀਆਂ ਉਹ ਦੇ ਦਿੱਤੀਆਂ ਨੇ। ਔਰ ਕੀ ਕੁਝ ਕਹਿੰਦੇ ਆ, ਬਹੁਤ ਅਹਿਮ ਇਹ ਜਾਣਕਾਰੀ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਮੰਤਰੀਆਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੇ ਵਿਭਾਗਾਂ ਦੀ, ਉਹਨਾਂ ਦੇ ਵਿਭਾਗਾਂ ਦੇ ਅਧਿਕਾਰੀਆਂ ਦੀ ਮੀਟਿੰਗਾਂ ਇਹਨਾਂ ਦੇ ਵੱਲੋਂ ਲਈਆਂ ਜਾ ਰਹੀਆਂ। ਔਰ ਇਹ ਹੈਰਾਨੀ ਵਾਲੀ ਗੱਲ ਹੈ ਕਿ ਮੰਤਰੀ ਦੀ ਗੈਰ ਹਾਜ਼ਰੀ 'ਚ ਇਹ ਮੀਟਿੰਗਾਂ ਲੈ ਸਕਦੇ ਆ। ਠੀਕ ਆ, ਇੰਚਾਰਜ ਹੋਣਗੇ, ਸੰਗਠਨ ਦੇ ਹੋਣਗੇ, ਪਰ ਸਰਕਾਰ 'ਚ ਇਹਨਾਂ ਦਾ ਕੀ ਹੈ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਇਹਦੇ ਨਾਲ ਬਗਾਵਤ ਤਾਂ ਨਹੀਂ ਉੱਠੂ, ਮੰਤਰੀਆਂ ਤੇ ਵਿਧਾਇਕਾਂ ਦੇ ਅੰਦਰ ਗੁੱਸਾ ਤਾਂ ਨਹੀਂ ਉੱਠੂ, ਇਸ ਤੇ ਅਹਿਮ ਜਿਹੜੀ ਗੱਲ ਕਰਨੀ ਹੈ। ਨਾਲ ਨਾਲ ਗੱਲ ਕਰਾਂਗੇ ਕਿ ਮੁੱਖ ਮੰਤਰੀ ਪੰਜਾਬ Bhagwant Maan ਜਿਹੜੇ ਆ, ਉਹ ਪੰਜਾਬ ਦੇ ਰਾਜਪਾਲ ਦੇ ਨਾਲ ਕਹਿੰਦੇ ਆ ਕਿ 4 ਵਜੇ ਚਾਹ ਤੇ ਇੱਕ ਮੀਟਿੰਗ ਕਰਨਗੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਕਈ ਤਰੀਕੇ ਦੀਆਂ ਚਰਚਾਵਾਂ ਨੇ। ਕੁਝ ਲੋਕ ਕਹਿੰਦੇ ਆ ਕਿ ਮੰਤਰੀ ਮੰਡਲ 'ਚ ਵਿਸਤਾਰ ਹੋਣਾ, ਇਸ ਕਰਕੇ ਟਾਈਮ ਲੈਣ ਚੱਲੇ ਆ, ਔਰ ਕੁਝ ਲੋਕ ਕਹਿੰਦੇ ਆ ਕਿ ਗੱਲਾਂ ਕੁਝ ਹੋਰ ਨੇ, ਔਰ ਹਾਲੇ ਤੱਕ ਏਜੰਡਾ ਕੁਝ ਕਲੀਅਰ ਨਹੀਂ ਹੋ ਸਕਿਆ। ਪਰ ਕੀ ਇਹ ਮੰਤਰੀ ਮੰਡਲ ਦਾ ਜਿਹੜਾ ਵਿਸਤਾਰ ਹੋਣ ਜਾ ਰਿਹਾ, ਕਿਤੇ ਉਹਨਾਂ ਨੂੰ ਸਹੁੰ ਚੁਕਾਉਣ ਦੇ ਲਈ ਸਮਾਂ ਤਾਂ ਨਹੀਂ ਲੈਣ ਗਏ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ, ਔਰ ਕਿਹਦੀ ਕਿਹਦੀ ਛੁੱਟੀ ਹੋ ਰਹੀ ਹੈ, ਔਰ ਵਿਧਾਇਕਾਂ ਦੇ ਗੁੱਸੇ ਗਿਲਿਆਂ ਦੇ ਲਈ ਸਰਕਾਰ ਦਾ ਮੂੰਹ ਮਹਾਂਦਰਾ ਠੀਕ ਕਰਨ ਦੇ ਲਈ ਵੱਡੇ ਪੱਧਰ ਤੇ ਕਹਿੰਦੇ ਰੱਦੋ ਬਦਲ ਹੋ ਰਿਹਾ ਕਿਹੜਾ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲ ਕਰਾਂਗੇ। ਔਰ ਉਧਰ ਪੰਜਾਬ ਵਿਧਾਨ ਸਭਾ ਵੱਲ ਮੁਲਾਜ਼ਮ ਜਥੇਬੰਦੀਆਂ ਕੂਚ ਕਰਨਗੀਆਂ। ਅੱਜ ਦੂਜਾ ਦਿਨ ਹੈ budget session ਦਾ, ਔਰ ਉਧਰ ਨੂੰ ਕੂਚ ਕਰਨਗੀਆਂ ਜਥੇਬੰਦੀਆਂ ਵੱਖ-ਵੱਖ, ਔਰ ਕੀ ਕੁਝ ਹੋਣ ਜਾ ਰਿਹਾ ਹੈ, ਸਰਕਾਰ ਦਾ ਮੂੰਹ ਮਹਾਂਦਰਾ ਕੀ ਬਣੂ, ਇਸ ਤੇ ਵੀ ਅਹਿਮ ਜਿਹੜੀ ਗੱਲ ਕਰਾਂਗੇ। ਉਧਰ ਮੰਤਰੀ gurmeet singh khudian ਨੂੰ ਵੀ ਵੱਡਾ ਜਿਹੜਾ ਉਹ ਝਟਕਾ ਲੱਗਿਆ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਔਰ ਸਭ ਤੋਂ ਪਹਿਲਾਂ ਮੈਂ ਖਬਰ ਇਹੀ ਲਵਾਂਗਾ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਅਸੀਂ ਚਰਚਾ ਕਰਦੇ ਰਹੇ ਹਾਂ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਜਿਹੜੇ ਆ ਉਹ ਪੰਜਾਬ ਆਏ ਹੈ, ਔਰ ਪੰਜਾਬ ਆ ਕੇ, ਹਾਲਾਂਕਿ ਅਸੀਂ ਪਹਿਲਾਂ ਹੀ ਦੱਸ ਦਿੱਤਾ ਸੀ 16 ਫਰਵਰੀ ਨੂੰ ਕਿ ਸਿੱਧੇ ਤੌਰ ਤੇ ਤਾਂ ਉਹਨਾਂ ਨੂੰ ਪੰਜਾਬ ਦੇ ਇੰਚਾਰਜ ਲਗਾ ਹੀ ਦਿੱਤਾ ਮਨੀਸ਼ ਸਿਸੋਦੀਆ ਨੂੰ, ਔਰ ਸਿੱਧੇ ਤੌਰ ਤੇ ਜਲਦ ਲਾ ਦਿੱਤਾ ਜਾਊਗਾ। ਹੁਣ ਤੋਂ 2-4 ਦਿਨ ਪਹਿਲਾਂ ਉਹਨਾਂ ਨੂੰ ਸਿੱਧੇ ਤੌਰ ਤੇ ਇੰਚਾਰਜ ਪੰਜਾਬ ਦਾ ਲਾ ਦਿੱਤਾ ਗਿਆ, ਔਰ ਸਹਿ ਇੰਚਾਰਜ ਜਿਹੜੇ ਲਾਏ ਗਏ ਸੀ ਸਤਿੰਦਰ ਜੈਨ। ਹੁਣ ਉਹਨਾਂ ਨੇ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਔਰ ਪਹਿਲਾਂ ਇੱਕ ਮੀਟਿੰਗ ਜਿਹੜੀ ਆ ਸਿੱਖਿਆ ਵਿਭਾਗ ਨੂੰ ਲੈ ਕੇ ਔਰ ਉਹਨਾਂ ਨੇ ਲਈ ਹੈ ਮਨੀਸ਼ ਸਿਸੋਦੀਆ ਨੇ, ਔਰ ਕਹਿੰਦੇ ਕਿ ਹਰ ਹਲਕੇ ਦੇ ਵਿੱਚ ਵਲੰਟੀਅਰਾਂ ਨੂੰ ਜਿਹੜੀ ਆ ਉਹ ਡਿਊਟੀ ਸੌਂਪੀ ਗਈ ਹੈ, ਔਰ ਇੱਕ ਇੱਕ ਵਲੰਟੀਅਰ ਦੇ ਹੇਠਾਂ 15-15 ਸਹਿ ਵਲੰਟੀਅਰ ਜਿਹੜੇ ਕੋਆਰਡੀਨੇਟਰ ਲਾਏ ਗਏ ਆ। ਔਰ ਕਹਿੰਦੇ ਆ ਕਿ ਉਹ ਸਿੱਖਿਆ ਵਿਭਾਗ ਦੇ ਵਿੱਚ ਜਾਂ ਸਕੂਲਾਂ ਦੀ ਉਸਾਰੀ ਦੇ ਵਿੱਚ ਜਾਂ ਕੋਈ ਹੋਰ ਮਾਡਲ ਦੇ ਉੱਪਰ ਜਿਹੜੇ ਉਹ ਇਹਨਾਂ ਦੇ ਨਾਲ ਕੰਮ ਕਰਨਗੇ। ਔਰ ਕਹਿੰਦੇ ਆ ਕਿ ਇੱਕ ਗੁਪਤ ਮੀਟਿੰਗ ਹੋਈ ਹੈ, ਔਰ ਉਸ ਮੀਟਿੰਗ ਦੇ ਵਿੱਚ ਜਿਹੜੇ ਇੱਕ ਮੰਤਰੀ ਹਰਜੋਤ ਬੈਂਸ ਤਾਂ ਮੌਜੂਦ ਸੀਗੇ, ਪਰ ਕਿਹੜੇ ਮੰਤਰੀ ਮੌਜੂਦ ਨੇ ਅੱਗੇ ਤੁਹਾਨੂੰ ਦੱਸਦਾ। ਤਾਂ ਉਸ ਮੀਟਿੰਗ ਦੇ ਵਿੱਚ ਕਹਿੰਦੇ ਆ ਕਿ ਖਾਸ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ ਕਿ ਭਾਈ ਸਾਰੇ ਜਿਹੜੇ ਕੋਆਰਡੀਨੇਟਰ ਲਾਏ ਨੇ ਵਲੰਟੀਅਰ, ਉਹ ਜਾ ਕੇ ਸਮੀਖਿਆ ਕਰਨ ਕਿਹੜੇ-ਕਿਹੜੇ ਸਕੂਲਾਂ ਦੇ ਵਿੱਚ ਪਿਛਲੇ 1 ਸਾਲ ਦੇ ਵਿੱਚ ਜਾਂ ਕੁਝ ਸਮੇਂ ਦੇ ਵਿੱਚ ਇਹਨਾਂ ਦੀ ਸਰਕਾਰ ਦੇ ਦੌਰਾਨ ਜੇ ਕਿਸੇ ਸਕੂਲ ਦੇ ਵਿੱਚ 1 ਲੱਖ ਤੋਂ ਉੱਪਰ ਦੀ ਵੀ ਉਸਾਰੀ ਹੋਈ ਹੈ ਤਾਂ ਉਹਦਾ ਉਦਘਾਟਨ ਜਿਹੜਾ ਵਿਧਾਇਕ ਕਰਨ। ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ। ਔਰ ਨਾਲ ਹੀ ਨਾਲ ਹੋਰਾਂ ਪਾਸੇ ਵੀ ਜਿੱਥੇ ਜਿੱਥੇ 1 ਲੱਖ ਤੋਂ ਉੱਪਰ ਤੱਕ ਦਾ, ਜਾਂ ਹੁਣ ਉਹਨਾਂ ਨੇ ਕਹਿ ਦਿੱਤਾ ਕਿ ਕੋਈ ਵੀ ਕੰਮ ਸਰਕਾਰੀ ਹੋਇਆ ਛੋਟਾ ਵੱਡਾ, ਸਾਰਿਆਂ ਦੇ ਉਦਘਾਟਨ ਜਿਹੜੇ ਆ ਵਿਧਾਇਕ ਕਰਨ। ਕੀ ਇਹ ਉਦਘਾਟਨ ਕਦੇ Bhagwant Maan ਕਹਿੰਦੇ ਹੁੰਦੇ ਸੀਗੇ ਕਿ ਅਸੀਂ ਮਿਸਤਰੀਆਂ ਤੋਂ ਕਰਾਇਆ ਕਰਾਂਗੇ, ਕਿ ਹੁਣ ਮਿਸਤਰੀਆਂ ਤੋਂ ਉਦਘਾਟਨ ਕਰਾਉਣੇ ਬੰਦ ਕਰ ਦੇਣੇ ਆ? ਜਾਂ ਮਿਸਤਰੀਆਂ ਦੇ ਨਾਂ ਜਿਹੜੇ ਉਹ ਕਹਿੰਦੇ ਹੁੰਦੇ ਸੀਗੇ ਕਿ ਬੋਰਡ ਦੇ ਉੱਪਰ ਹੋਇਆ ਕਰਨਗੇ, ਕਿ ਮਿਸਤਰੀਆਂ ਦੇ ਨਾਂ ਤਾਂ ਕਦੇ ਬੋਰਡ ਤੇ ਦਿਖੇ ਨਹੀਂ। ਅਰਵਿੰਦ ਕੇਜਰੀਵਾਲ ਦਾ ਨਾਮ ਜਿਹੜਾ ਉਹਦੇ ਵਿੱਚ ਜ਼ਰੂਰ ਜਿਹੜਾ ਦਿਖਦਾ ਸਾਨੂੰ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਪਣੀਆਂ ਕਈਆਂ ਗੱਲਾਂ ਤੋਂ ਇਹ ਕੋਈ ਗੱਲ ਪਹਿਲੀ ਵਾਰ ਨਹੀਂ ਹੈ ਕਿ ਭੱਜ ਰਹੀ ਹੋਵੇ ਸਰਕਾਰ ਜਾਂ ਮੁੱਖ ਮੰਤਰੀ Bhagwant Maan. ਕਿਸੇ ਗੱਲ ਤੇ ਮੁੱਖ ਮੰਤਰੀ Bhagwant Maan ਖੜਦੇ ਦਿਖਾਈ ਦਿੱਤੇ ਹੀ ਨਹੀਂ ਗੇ। ਤਾਂ ਹੁਣ ਉਹਨਾਂ ਨੇ ਖਾਸ ਇੰਸਟਰਕਸ਼ਨਾਂ ਦੇ ਦਿੱਤੀਆਂ ਨੇ ਮਨੀਸ਼ ਸਿਸੋਦੀਆ ਨੇ ਕਿ ਭਾਈ 1 ਲੱਖ ਤੋਂ ਉੱਪਰ ਦਾ ਜਿਹੜਾ ਕੰਮ ਕਿਸੇ ਸਕੂਲ ਦੇ ਵਿੱਚ ਹੋਇਆ ਉਹ ਵਿਧਾਇਕਾਂ ਨੂੰ ਜਾ ਕੇ ਦੱਸੋ ਤੇ ਕਹੋ ਕਿ ਉਹਦਾ ਉਦਘਾਟਨ ਜਿਹੜਾ ਵਿਧਾਇਕ ਹੀ ਕਰਨਗੇ। ਔਰ ਆਸੇ-ਪਾਸੇ ਵੀ ਕੋਈ ਸਰਕਾਰੀ ਕੰਮ ਛੋਟਾ ਵੱਡਾ ਹੋਇਆ ਉਹਦਾ ਉਦਘਾਟਨ ਵੀ ਜਿਹੜਾ ਉਹ ਵਿਧਾਇਕ ਹੀ ਕਰਨ, ਤਾਂ ਜੋ ਲੋਕਾਂ ਦੇ ਵਿੱਚ ਜਾਵੇ ਕਿ ਸਰਕਾਰ ਜਿਹੜੀ ਹੈ ਨਾ ਉਹ ਉਦਘਾਟਨ ਤੇ ਉਦਘਾਟਨ ਕਰਨੇ ਸ਼ੁਰੂ ਕਰ ਚੁੱਕੀ ਹੈ ਔਰ ਜਿਹੜਾ ਹੈਗਾ ਉਹ ਵਿਕਾਸ ਕਾਰਜ ਜਿਹੜੇ ਆ ਉਹ ਬੜੇ ਚੱਲ ਰਹੇ ਆ। ਦੂਜੇ ਪਾਸੇ ਇੱਕ ਮੀਟਿੰਗ ਜਿਹੜੀ ਆ ਮਕਾਨ ਉਸਾਰੀ ਵਿਭਾਗ ਦੀ ਲਈ ਹੈ ਆਪਣੇ ਸਤਿੰਦਰ ਜੈਨ ਸਾਹਿਬ ਨੇ, ਜਿਹੜੇ ਸਹਿ ਇੰਚਾਰਜ ਨੇ, ਉਹਨਾਂ ਨੇ ਮੀਟਿੰਗ ਲਈ ਹੈ। ਉਹਨਾਂ ਨੇ ਮੀਟਿੰਗ ਦੇ ਵਿੱਚ ਕੁਝ ਗੱਲਾਂ ਬਾਤਾਂ ਕੀਤੀਆਂ ਨੇ, ਮਕਾਨ ਉਸਾਰੀ ਵਿਭਾਗ ਦੀਆਂ ਜਿਹੜੀਆਂ ਕੁਝ ਜਾਣਕਾਰੀਆਂ ਨੇ ਉਹ ਹਾਸਲ ਕੀਤੀਆਂ ਨੇ, ਨਵੀਆਂ ਵਿਉਂਤਬੰਦੀਆਂ ਦੀਆਂ ਇੰਸਟਰਕਸ਼ਨਾਂ ਜਿਹੜੀਆਂ ਦਿੱਤੀਆਂ ਨੇ। ਪਰ ਹੈਰਾਨੀ ਦੀ ਗੱਲ ਇਹ ਹੋਈ ਹੈ ਕਿ ਇਹ ਮਕਾਨ ਉਸਾਰੀ ਵਿਭਾਗ ਦੀ ਮੀਟਿੰਗ ਜਿਹੜੀ ਹੈ ਸਤਿੰਦਰ ਜੈਨ ਦੇ ਵੱਲੋਂ ਉਦੋਂ ਲਈ ਗਈ ਹੈ ਜਦੋਂ ਇਸ ਵਿਭਾਗ ਦੇ ਮੰਤਰੀ hardeep singh mundian ਜਿਹੜੇ ਆ ਉਹ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਸੀ, ਸਗੋਂ ਉਹ ਵਿਧਾਨ ਸਭਾ ਦੇ ਵਿੱਚ ਹਾਜ਼ਰ ਸੀਗੇ। ਯਾਨੀ ਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੀ ਜਿਹੜੀ ਹੈ ਇਹ ਮੀਟਿੰਗ ਹੋਈ ਹੈ। ਬੜੀ ਹੈਰਾਨੀ ਦੀ ਗੱਲ ਹੈ। ਅਸੀਂ ਲਗਾਤਾਰ ਪਹਿਲਾਂ ਹੀ ਕਹਿੰਦੇ ਰਹੇ ਹਾਂ ਕਿ ਜਿਹੜੇ Aam Aadmi Party ਦੇ ਦਿੱਲੀ ਵਾਲੇ ਆ ਉਹ ਹਾਰ ਤੋਂ ਬਾਅਦ ਲਗਾਤਾਰ ਇੱਥੇ ਪਹੁੰਚਣਗੇ। ਪਹਿਲਾਂ ਅਸੀਂ ਦੇਖਿਆ ਕਿ ਵੈਭਵ ਕੁਮਾਰ ਆਏ, ਫਿਰ ਵਿਜੇ ਨਾਇਰ ਆਏ, ਹੁਣ ਸਤਿੰਦਰ ਜੈਨ ਤੇ ਜਿਹੜੇ ਮਨੀਸ਼ ਸਿਸੋਦੀਆ ਆਏ ਨੇ। ਔਰ ਅਸੀਂ ਫਿਰ ਉਹੀ ਗੱਲ ਕਹਿ ਰਹੇ ਹਾਂ ਕਿ ਠੀਕ ਹੈ, ਤੁਸੀਂ ਇੰਚਾਰਜ ਹੋ, ਪਾਰਟੀ ਦੇ ਹੈਗੇ ਹੋ, ਤੁਸੀਂ ਸੰਗਠਨਾਤਮਕ ਢਾਂਚੇ ਦੇ ਵਿੱਚ ਆਪਣਾ ਜਿਹੜਾ ਕੰਮਕਾਜ ਕਰ ਸਕਦੇ ਹੋ, ਤੁਸੀਂ ਮੰਤਰੀਆਂ ਦੇ ਨਾਲ, ਤੁਸੀਂ ਆਪਣੇ ਵਿਧਾਇਕਾਂ ਦੇ ਨਾਲ, ਤੁਸੀਂ ਆਪਣੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਕਰ ਸਕਦੇ ਹੋ, ਤਾਂ ਉਹਨਾਂ ਦੇ ਨਾਲ ਵਿਉਂਤਬੰਦੀ ਕਰ ਸਕਦੇ ਹੋ ਸਰਕਾਰ ਚਲਾਉਣ ਬਾਰੇ ਜਾਂ ਪਾਰਟੀ ਦੇ ਵਿਸਤਾਰ ਬਾਰੇ, ਤੁਸੀਂ ਸਾਰਾ ਕੁਝ ਕਰ ਸਕਦੇ ਹੋ। ਤੁਸੀਂ ਇੰਚਾਰਜ ਹੋ, ਬਾਕੀ ਪਾਰਟੀਆਂ ਦੇ ਵੀ ਇੰਚਾਰਜ ਜਿਹੜੇ ਉਹ ਕਰਦੇ ਆ।
ਪਰ ਬਾਕੀ ਪਾਰਟੀਆਂ ਦੇ ਇੰਚਾਰਜ ਮੈਂ ਇਹ ਨਹੀਂ ਕਦੇ ਦੇਖਿਆ ਕਿ ਮੰਤਰੀਆਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੇ ਵਿਧਾਇਕ, ਉਹਨਾਂ ਦੇ ਵਿਭਾਗਾਂ ਦੇ ਅਫਸਰਾਂ ਦੇ ਨਾਲ ਇਸ ਤਰੀਕੇ ਦੇ ਨਾਲ ਮੁਲਾਕਾਤਾਂ ਕਰਦੇ ਹੋਣ, ਉਹਨਾਂ ਦੇ ਅਫਸਰਾਂ ਤੋਂ ਵਿਉਂਤਬੰਦੀ ਦੇ ਬਾਰੇ ਚਰਚਾ ਕਰਦੇ ਹੋਣ, ਉਹਨਾਂ ਦੇ ਅਫਸਰਾਂ ਤੋਂ ਜਾਣਕਾਰੀ ਹਾਸਲ ਕਰਦੇ ਹੋਣ। ਮੈਂ ਇਹ ਹੈਰਾਨ ਆ ਕਿ ਜਿਹੜੇ ਇਹ ਗੁਪਤ ਭੇਦ ਰੱਖਣ ਦੀ ਸਹੁੰ ਚੱਕਦੀਆਂ ਸਰਕਾਰਾਂ ਜਾਂ ਅਫਸਰ ਜਾਂ ਫਿਰ ਮੰਤਰੀ, ਉਹ ਫਿਰ ਆਪਣੀ ਸਹੁੰ ਤੇ ਖੜਦੇ ਕਿਉਂ ਨਹੀਂ? ਇਹ ਸਹੁੰ ਜਿਹੜੀ ਆ ਉਹ ਤੋੜ ਕਿਉਂ ਰਹੇ ਆ? ਅਸੀਂ ਫਿਰ ਇੱਕ ਗੱਲ, ਇਤਰਾਜ਼ ਇਸ ਗੱਲ ਤੇ ਨਹੀਂ ਹੈ ਕਿ ਉਹ ਪੰਜਾਬ ਚ ਆਏ ਆ, ਇਤਰਾਜ਼ ਇਸ ਗੱਲ ਤੇ ਹੈ ਕਿ ਭਾਈ ਤੁਸੀਂ ਵਿਭਾਗਾਂ ਦੇ ਮੰਤਰੀਆਂ ਦੀ ਗੈਰ ਹਾਜ਼ਰੀ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਅਫਸਰਾਂ ਦੇ ਨਾਲ ਮੀਟਿੰਗ ਕਰ ਸਕਦੇ ਹੋ? ਕਿਉਂਕਿ ਤੁਹਾਡੇ ਤੇ ਪਹਿਲਾਂ ਹੀ ਬੜੇ ਵੱਡੇ ਇਲਜ਼ਾਮ ਲੱਗੇ ਹੈ ਕਿ ਤੁਸੀਂ ਉੱਥੇ ਦੂਜਿਆਂ ਨੂੰ ਲਾਭ ਪਹੁੰਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਉੱਥੇ ਕੰਮ ਕੀਤਾ, ਔਰ ਮਨੀਸ਼ ਸਿਸੋਦੀਆ ਤੇ ਕਿੱਡੇ ਕਿੱਡੇ ਇਲਜ਼ਾਮ ਲਿਕਰ ਦੇ ਵਿੱਚ ਲੱਗੇ ਹੈ, ਔਰ ਸਤਿੰਦਰ ਜੈਨ ਦੇ ਉੱਪਰ ਕਿੰਨੇ ਵੱਡੇ ਲੱਗੇ ਹੈ ਇਲਜ਼ਾਮ, ਔਰ ਮਨੀਸ਼ ਸਿਸੋਦੀਆ ਨੂੰ ਇੱਥੇ ਸਿੱਖਿਆ ਦਾ ਮਾਡਲ ਜਿਹੜਾ ਸੌਂਪਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਇਹ ਤੋਂ ਵੱਡਾ ਸਿੱਖਿਆ ਦਾ ਮਾਡਲ ਹੀ ਕੋਈ ਜਿਹੜਾ ਉਹ ਪੈਦਾ ਨਹੀਂ ਕਰ ਸਕਦਾ ਮਨੀਸ਼ ਸਿਸੋਦੀਆ ਤੋਂ। ਜੇ ਉਹ ਤੋਂ ਵੱਡਾ ਕੋਈ ਸਿੱਖਿਆ ਮਾਡਲ ਪੈਦਾ ਨਹੀਂ ਕਰ ਸਕਦਾ ਤੇ ਫਿਰ ਜਿਹੜੇ ਅਧਿਆਪਕ ਤੁਹਾਡੇ ਤੁਸੀਂ ਫਿਨਲੈਂਡ, ਤੁਸੀਂ ਕਿਤੇ ਹੋਰ ਭੇਜ ਰਹੇ ਹੋ, ਸਿੰਗਾਪੁਰ ਭੇਜ ਰਹੇ ਹੋ, ਉਹਨਾਂ ਨੂੰ ਫਿਰ ਮਨੀਸ਼ ਸਿਸੋਦੀਆ ਕੋਲ ਹੀ ਟ੍ਰੇਨਿੰਗ ਦਵਾ ਦਿੰਦੇ ਤੇ ਉਹ ਤਾਂ ਫਿਰ ਕਰਾਉਣਾ ਕੀ ਸੀਗਾ? ਬਾਹਰਲੇ ਦੇਸ਼ਾਂ 'ਚ ਇੰਨਾ ਪੈਸਾ ਖਰਚ ਕੇ ਜਿਹੜਾ ਉਹ ਕਿਉਂ ਭੇਜ ਰਹੇ ਹੋ? ਮਨੀਸ਼ ਸਿਸੋਦੀਆ ਕੋਲ ਹੀ ਟਿਊਸ਼ਨ ਜਿਹੜੀ ਉਹਨਾਂ ਦੀ ਲਵਾ ਦਿੰਦੇ। ਤਾਂ ਮੈਂ ਹੈਰਾਨ ਹਾਂ ਕਿ ਇਸ ਤਰੀਕੇ ਦੇ ਨਾਲ ਕੀਤਾ ਕਿਉਂ ਜਾ ਰਿਹਾ, ਔਰ ਹੈਰਾਨੀ ਹੈ ਕਿ ਇਹਨਾਂ ਦੋਵਾਂ ਦੇ ਉੱਪਰ ਇਲਜ਼ਾਮ ਲੱਗੇ ਨੇ ਕਥਿਤ ਤੌਰ ਤੇ 1300 ਕਰੋੜ ਦੇ ਕਲਾਸਰੂਮਾਂ ਦੇ ਵਿੱਚ ਘਪਲੇ ਦੇ। ਤਾਂ ਹੁਣ ਉਸੇ ਬੰਦੇ ਨੂੰ ਇੱਥੇ ਫਿੱਟ ਕੀਤਾ ਜਾ ਰਿਹਾ। ਰਾਸ਼ਟਰਪਤੀ ਨੇ ਮਨਜ਼ੂਰੀ ਦਿੱਤੀ ਹੈ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਕਰਨ ਦੀ। ਤਾਂ ਮੈਨੂੰ ਹੈਰਾਨੀ ਇਸ ਚੀਜ਼ ਤੇ ਹੈ ਕਿ ਉੱਥੇ ਗਲਤ ਕੰਮ ਕਰਕੇ ਆਏ ਜਿਹੜੇ ਲੋਕ ਆ, ਇੱਥੇ ਆ ਕੇ ਉਹਨਾਂ ਨੂੰ ਹੁਣ ਪੰਜਾਬ ਦੀ ਸੱਤਾ ਜਿਹੜੀ ਸੌਂਪੀ ਜਾ ਰਹੀ ਹੈ। ਜਿਹੜੇ ਆਪਣੇ ਸੂਬੇ ਦੇ ਨਾਲ ਸਕੇ ਨਹੀਂ ਹੋਏ, ਉਹ ਸਾਡੇ ਪੰਜਾਬ ਦੇ ਸੂਬੇ ਦੇ ਨਾਲ ਕਿੱਥੇ ਸਕੇ ਹੋਣਗੇ? ਇਹ ਵੀ ਗੱਲ ਜਿਹੜੀ ਆ Aam Aadmi Party ਨੂੰ ਦੱਸ ਦੇਣੀ ਚਾਹੀਦੀ ਆ। ਮੈਨੂੰ ਬੜੀ ਹੈਰਾਨੀ ਹੋ ਰਹੀ ਹੈ ਇੱਕ ਵਾਰ ਫੇਰ ਇਹ ਗੱਲ ਦੱਸਦਿਆਂ ਨੂੰ ਕਿ ਮਕਾਨ ਉਸਾਰੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਪੰਜਾਬ ਦੇ Aam Aadmi Party ਦੇ ਸਹਿ ਇੰਚਾਰਜ ਸਤਿੰਦਰ ਜੈਨ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਮੀਟਿੰਗ ਉਦੋਂ ਕੀਤੀ ਗਈ ਹੈ ਕਿ ਜਦੋਂ ਵਿਭਾਗ ਦੇ ਮੰਤਰੀ ਹਰਦੀਪ ਮੁੰਡੀਆਂ ਜਿਹੜੇ ਆ ਉਹ ਵਿਧਾਨ ਸਭਾ 'ਚ ਹਾਜ਼ਰ ਸੀਗੇ, ਯਾਨੀ ਮੰਤਰੀ ਵਿਧਾਨ ਸਭਾ 'ਚ ਹਾਜ਼ਰ ਹੈ ਤੇ ਉਹਦੀ ਗੈਰ ਹਾਜ਼ਰੀ ਦੇ ਵਿੱਚ ਉਹਦੇ ਵਿਭਾਗ ਦੇ ਅਧਿਕਾਰੀਆਂ ਦੇ ਨਾਲ, ਅਫਸਰਾਂ ਦੇ ਨਾਲ ਸਤਿੰਦਰ ਜੈਨ ਜਿਹੜੇ ਆ ਉਹ ਮੀਟਿੰਗ ਕਰ ਰਹੇ ਆ, ਉਹਨਾਂ ਤੋਂ ਜਿਹੜੀ ਉਹ ਫੀਡਬੈਕ ਲੈ ਰਹੇ ਆ, ਉਹਨਾਂ ਤੋਂ ਜੇ ਗੱਲ ਕਰੀਏ ਤਾਂ ਉਹ ਸਾਰੀ ਜਾਣਕਾਰੀ ਲੈ ਰਹੇ ਆ, ਉਹਨਾਂ ਨੂੰ ਇੰਸਟਰਕਸ਼ਨਾਂ ਦੇ ਰਹੇ ਆ। ਸਤਿੰਦਰ ਜੈਨ ਸਹਿ ਇੰਚਾਰਜ ਨੇ, ਮਨੀਸ਼ ਸਿਸੋਦੀਆ ਇੰਚਾਰਜ ਨੇ, ਉਹ ਆਪਣੇ ਸੰਗਠਨਾਤਮਕ ਢਾਂਚਾ ਦੇਖ ਸਕਦੇ ਆ, ਆਪਣੇ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਮੁਲਾਕਾਤ ਕਰ ਸਕਦੇ ਆ, ਵਿਉਂਤਬੰਦੀ ਕਰ ਸਕਦੇ ਆ, ਮੁੱਖ ਮੰਤਰੀ ਦੇ ਨਾਲ ਕਰ ਸਕਦੇ ਆ, ਪਰ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਪੰਜਾਬ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਨਹੀਂ ਕਰ ਸਕਦੇ, ਉਹਨਾਂ ਤੋਂ ਜਾਣਕਾਰੀ ਨਹੀਂ ਲੈ ਸਕਦੇ, ਉਹਨਾਂ ਨੂੰ ਇੰਸਟਰਕਸ਼ਨਾਂ ਸਿੱਧੇ ਤੌਰ ਤੇ ਨਹੀਂ ਕਰ ਸਕਦੇ। ਇਹ ਗੱਲ ਦੀ ਹੈਰਾਨੀ ਹੋ ਰਹੀ ਹੈ ਕਿ ਮੰਤਰੀਆਂ ਦੇ ਸਿਰਾਂ ਤੇ ਇਹ ਆ ਕੇ ਬਹਿ ਗਿਆ, ਸਿੱਧੇ ਤੌਰ ਤੇ ਸਰਕਾਰ ਇਹ ਦੋਵੇਂ ਜਣੇ ਹੁਣ ਚਲਾ ਰਹੇ ਆ।
ਤਾਂ ਹੁਣ ਜਵਾਬ ਦੇਣਾ ਚਾਹੀਦਾ ਕਿ ਇਹ ਕਿਸ ਤਰੀਕੇ ਦੇ ਨਾਲ ਹੋ ਰਿਹਾ। ਇੰਚਾਰਜ ਦਾ ਕੰਮ ਇੰਚਾਰਜ ਹੀ ਤੱਕ ਰਹਿਣਾ ਚਾਹੀਦਾ, ਸਰਕਾਰ ਦੇ ਕੰਮਕਾਜ ਦੇ ਵਿੱਚ ਮੈਨੂੰ ਲੱਗਦਾ ਇਸ ਤਰੀਕੇ ਨਾਲ ਦਖਲ ਜਿਹੜਾ ਉਹ ਨਹੀਂ ਦੇਣਾ ਚਾਹੀਦਾ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਆ ਉਹ ਬੜੀ ਅਹਿਮ ਹੈਗੀ ਹੈ ਕਿ Bhagwant Maan ਜਿਹੜੇ ਆ ਅੱਜ ਕਹਿੰਦੇ ਆ ਕਿ ਮੁਲਾਕਾਤ ਕਰਨ ਜਾ ਰਹੇ ਨੇ, ਜਿਹੜੇ 4 ਵਜੇ ਕਹਿੰਦੇ ਕਿ ਗਵਰਨਰ ਸਾਹਿਬ, ਪੰਜਾਬ ਦੇ ਗਵਰਨਰ gulab chand kataria ਹੋਰਾਂ ਦੇ ਨਾਲ ਜਿਹੜੀ ਆ ਉਹ ਮੁਲਾਕਾਤ ਕਰਨਗੇ ਔਰ ਇਸ ਮੁਲਾਕਾਤ ਦਾ ਏਜੰਡਾ ਕੀ ਰਹਿਣ ਵਾਲਾ ਉਹ ਬੜੀ ਚਰਚਾ ਜਿਹੜੀ ਹੈ ਉਹ ਬਣੀ ਹੋਈ ਹੈ। ਔਰ ਚਰਚਾ ਇਸ ਕਰਕੇ ਬਣੀ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਇਹ ਗੱਲਾਂ ਬਾਤਾਂ ਹੋ ਰਹੀਆਂ ਸੀਗੀਆਂ ਕਿ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਹੋ ਸਕਦਾ ਹੈ, ਤਾਂ ਕੁਝ ਲੋਕ ਕਿਆਸ ਰਾਈਆਂ ਇਹ ਲਾ ਰਹੇ ਆ ਕਿ ਸ਼ਾਇਦ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਨੂੰ ਲੈ ਕੇ ਨਵੇਂ ਮੰਤਰੀਆਂ ਦੇ ਨੂੰ ਜਿਹੜੀ ਆ ਸਹੁੰ ਚੁਕਾਉਣ ਨੂੰ ਲੈ ਕੇ Bhagwant Maan ਜਿਹੜੇ ਪੰਜਾਬ ਦੇ ਗਵਰਨਰ gulab chand kataria ਹੋਣਾਂ ਦੇ ਨਾਲ ਮੁਲਾਕਾਤ ਕਰ ਸਕਦੇ ਆ ਔਰ ਨਾਲ ਹੀ ਨਾਲ ਉਹ ਟਾਈਮ ਲੈ ਸਕਦੇ ਆ ਕਿ ਭਾਈ ਅਸੀਂ ਪੰਜਾਬ ਦੇ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਉਣੀ ਹੈ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਪਰ ਇੱਥੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਪੰਜਾਬ ਸੀਐਮ ਦੇ ਜਿਹੜੇ ਅਧਿਕਾਰੀ ਨੇ ਉਹ ਕਹਿ ਰਹੇ ਆ ਕਿ ਭਾਈ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੁੱਖ ਮੰਤਰੀ ਜਿਹੜੇ ਪੰਜਾਬ ਵਿਧਾਨ ਸਭਾ ਦੇ ਵਿੱਚ ਕੁਝ ਬਿੱਲ ਨੇ ਜਿਹੜੇ ਉਹ ਉਹਨਾਂ ਨੂੰ ਲੈ ਕੇ ਜਿਹੜੀ ਆ ਉਹ ਚਰਚਾ ਕਰਨਗੇ, ਕੁਝ ਹੋਰ ਮੁੱਦਿਆਂ ਨੂੰ ਲੈ ਕੇ ਚਰਚਾ ਕਰਨਗੇ ਗਵਰਨਰ ਸਾਹਿਬ ਹੋਰਾਂ ਦੇ ਨਾਲ। ਕਹਿੰਦੇ ਕਿ ਇਹ ਕਾਫੀ ਲੰਬੇ ਸਮੇਂ ਤੋਂ ਚਾਹ ਦਾ ਪ੍ਰੋਗਰਾਮ ਜਿਹੜਾ ਉਹ ਲੰਬਿਤ ਪਿਆ ਸੀਗਾ ਔਰ ਇਸ ਕਰਕੇ ਜਿਹੜੇ ਉਹ ਪੰਜਾਬ ਦੇ ਮੁੱਖ ਮੰਤਰੀ ਗਵਰਨਰ ਸਾਹਿਬ ਕੋਲੇ ਚੱਲੇ ਆ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਪਰ ਹਲੇ ਵੀ ਕਿਆਸਰਾਈਆਂ ਇਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਬਿਆਨ ਆਉਣ ਤੋਂ ਬਾਅਦ ਵੀ ਸੀਐਮਓ ਦੇ ਕਿ ਭਾਈ ਨਹੀਂ, ਮੰਤਰੀ ਮੰਡਲ ਦੀ ਜਿਹੜੀ ਵਿਸਤਾਰ ਤੇ ਚਰਚਾ ਨਹੀਂ ਹੋਣੀ ਜਾਂ ਉਹਨਾਂ ਦੇ ਟਾਈਮ ਬਾਰੇ ਕੋਈ ਚਰਚਾ ਨਹੀਂ ਹੋਣੀ, ਫਿਰ ਵੀ ਇਹ ਕਿਆਸਰਾਈਆਂ ਉਹਨਾਂ ਦੇ ਸਫਾਈ ਦੇਣ ਦੇ ਬਾਵਜੂਦ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਕਿਉਂਕਿ ਲਗਾਤਾਰ ਚਰਚਾ ਹੈ ਕਿ ਮੰਤਰੀ ਮੰਡਲ 'ਚ ਵਿਸਤਾਰ ਹੋਣਾ ਔਰ ਅਜਿਹੇ ਸਮੇਂ ਦੇ ਵਿੱਚ ਰੌਲਾ ਰੱਪਾ ਵੀ ਜਿਹੜਾ ਉਹ ਨਹੀਂ ਪਾਇਆ ਜਾਂਦਾ ਔਰ ਚੁੱਪ ਚਪੀਤੇ ਵੀ ਸਾਰਾ ਕੰਮ ਜਿਹੜਾ ਉਹ ਕੀਤਾ ਜਾਂਦਾ ਹੁੰਦਾ ਹੈ। ਔਰ ਹੋ ਸਕਦਾ ਕਿ ਚੁੱਪ ਚਪੀਤੇ ਮੁੱਖ ਮੰਤਰੀ Bhagwant Maan ਟਾਈਮ ਲੈਣਾ ਚਾਹੁੰਦੇ ਹੋਣ, ਰੌਲਾ ਰੱਪਾ ਨਾ ਪਾਉਣਾ ਚਾਹੁੰਦੇ ਹੋਣ, ਇਹ ਵੀ ਜਿਹੜੀਆਂ ਚਰਚਾਵਾਂ ਹੈਗੀਆਂ ਨੇ। ਪਰ ਇਹ ਵੀ ਆ ਗੱਲ ਵੀ ਜੇ ਇਕੱਲੇ ਫੋਨ ਟਾਈਮ ਹੀ ਲੈਣਾ ਹੁੰਦਾ ਤਾਂ ਉਹ ਫੋਨ ਤੇ ਵੀ ਲਿਆ ਜਾ ਸਕਦਾ ਸੀਗਾ ਔਰ ਜਾਂ ਕਿਸੇ ਤਰੀਕੇ ਨਾਲ ਕਿਸੇ ਚਿੱਠੀ ਪੱਤਰ ਲਿਖ ਕੇ ਵੀ ਜਿਹੜਾ ਉਹ ਲਿਆ ਜਾ ਸਕਦਾ ਸੀਗਾ। ਹੁਣ ਚਰਚਾਵਾਂ ਦੋਵੇਂ ਪਾਸੇ ਚੱਲ ਰਹੀਆਂ ਨੇ ਕਿ ਕੁਝ ਬਿੱਲ ਪੈਂਡਿੰਗ ਜਿਹੜੇ ਹੈਗੇ ਨੇ ਉਹਨਾਂ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਤੇ ਕੁਝ ਚਰਚਾ ਹੋਊ ਇਸ ਮੀਟਿੰਗ ਦੇ ਵਿੱਚ, ਕੁਝ ਚੀਜ਼ਾਂ ਹੋਰ ਵੀ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ। ਹੁਣ ਦੇਖਣ ਵਾਲੀ ਗੱਲ ਹੈ ਕਿ ਕਿਸ ਤੇ ਚਰਚਾ ਜਿਹੜੀ ਆ ਹੋਊਗੀ ਔਰ ਕੀ ਇਹ ਟਾਈਮ ਲੈਂਦੇ ਆ ਕਿ ਨਹੀਂ ਲੈਂਦੇ, ਪਰ ਇਹ ਚਰਚਾ ਪੂਰੀ ਜ਼ੋਰਾਂ ਤੇ ਹੈ ਕਿ vidhan sabha session ਦੇ ਦੌਰਾਨ ਜਾਂ vidhan sabha session ਦੇ ਬਾਅਦ ਤੁਰੰਤ ਕਿਸੇ ਸਮੇਂ ਵੀ ਜਿਹੜਾ ਉਹ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਜਿਹੜਾ ਉਹ ਹੋ ਸਕਦਾ ਹੈ। ਇਹ ਜਿਹੜੀ ਚਰਚਾ ਅਕਸਰ ਜਿਹੜੀ ਉਹ ਚੱਲੀ ਜਾ ਰਹੀ ਹੈ ਔਰ ਕਿਸੇ ਵੇਲੇ ਵੀ ਕਹਿੰਦੇ ਆ ਕਿ ਇਹਦੇ ਵਿੱਚ ਹੋ ਸਕਦੀ ਹੈ। ਤਾਂ ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ Bhagwant Maan ਕਿਹੜੇ-ਕਿਹੜੇ ਮੁੱਦਿਆਂ ਦੇ ਉੱਪਰ ਗੱਲਬਾਤ ਪੰਜਾਬ ਦੇ ਗਵਰਨਰ ਸਾਹਿਬ ਦੇ ਨਾਲ ਕਰਕੇ ਆਉਂਦੇ ਆ। ਤਾਂ ਅਗਲੀ ਖਬਰ ਜੇ ਆਪਾਂ ਲੈ ਲਈਏ, ਅਗਲੀ ਖਬਰ ਵੀ ਜਿਹੜੀ ਆ ਬਹੁਤ ਅਹਿਮ ਹੈ। ਮੰਤਰੀ ਗੁਰਮੀਤ ਖੁੱਡੀਆਂ ਨੂੰ ਤਕੜਾ ਜਿਹੜਾ ਉਹ ਕਰਾਰਾ ਝਟਕਾ ਲੱਗਿਆ ਔਰ ਮੰਤਰੀ ਜਿਹੜੇ ਆ ਕੁਝ ਵਿਭਾਗ ਦੇ ਆਪਣੇ ਮੰਤਰੀਆਂ ਦੇ ਨਾਲ ਕਹਿੰਦੇ ਕਿ ਵਿਦੇਸ਼ ਦੌਰੇ ਤੇ, ਅਮਰੀਕਾ ਦੌਰੇ ਤੇ ਜਾਣਾ ਚਾਹੁੰਦੇ ਸੀਗੇ ਔਰ ਨਾਲ ਉਹਨਾਂ ਦੇ ਕੁਝ ਵਫਦ ਨੇ ਵੀ ਜਾਣਾ ਸੀਗਾ, ਪਰ ਕਹਿੰਦੇ ਆ ਕਿ ਮੰਤਰੀ ਗੁਰਮੀਤ ਖੁੱਡੀਆਂ ਨੂੰ ਜਿਹੜਾ ਭਾਰਤ ਦਾ ਵਿਦੇਸ਼ ਮੰਤਰਾਲੇ ਹੈ ਉਹਨਾਂ ਨੇ ਅਮਰੀਕਾ ਜਾਣ ਦੀ ਪ੍ਰਵਾਨਗੀ ਨਹੀਂ ਦਿੱਤੀ ਹੈ, ਉਹਨਾਂ ਦੇ ਦੌਰੇ ਨੂੰ ਪ੍ਰਵਾਨਗੀ ਨਹੀਂ ਦਿੱਤੀ ਹੈ। ਔਰ ਆਪਣੇ ਵਫਦ ਦੇ ਨਾਲ gurmeet singh khudian ਅਮਰੀਕਾ ਜਾਣਾ ਚਾਹੁੰਦੇ ਸੀ, ਕੁਝ ਦਿਨ ਉੱਥੇ ਜਾਣਾ ਚਾਹੁੰਦੇ ਸੀਗੇ ਔਰ ਉਹ ਦੌਰਾ ਸੀਗਾ ਉਹਨਾਂ ਦਾ, ਔਰ ਵਿਦੇਸ਼ ਮੰਤਰਾਲੇ ਨੇ ਪ੍ਰਵਾਨਗੀ ਨਹੀਂ ਦਿੱਤੀ। ਇਸ ਤੋਂ ਪਹਿਲਾਂ ਸਪੀਕਰ ਸੰਧਵਾਂ ਨੂੰ ਵੀ ਵਿਦੇਸ਼ ਮੰਤਰਾਲੇ ਨੇ ਇੱਕ ਵਾਰੀ ਆਪਾਂ ਨੂੰ ਯਾਦ ਹੈ ਕਿ ਨਹੀਂ ਸੀ ਪ੍ਰਵਾਨਗੀ ਦਿੱਤੀ। ਮੁੱਖ ਮੰਤਰੀ Bhagwant Maan ਨੂੰ ਵੀ ਪ੍ਰਵਾਨਗੀ ਜਿਹੜੀ ਆ ਉਹ ਨਹੀਂ ਸੀ ਦਿੱਤੀ। ਜਿਹੜੇ ਉਸ ਸਮੇਂ ਦੇ ਮੰਤਰੀ ਜੌੜੇ ਮਾਜਰਾ ਹੁੰਦੇ ਸੀ ਉਹਨਾਂ ਨੂੰ ਵੀ ਪ੍ਰਵਾਨਗੀ ਨਹੀਂ ਸੀ ਦਿੱਤੀ, ਪਰ ਉਹ ਫਿਰ ਵੀ ਜਿਹੜਾ ਉਹ ਚਲੇ ਗਏ ਸੀਗੇ ਤੇ ਉਹਨਾਂ ਨੂੰ ਵੀ ਪ੍ਰਵਾਨਗੀ ਜਿਹੜੀ ਆ ਉਹ ਨਹੀਂ ਸੀ ਮਿਲੀ। ਤਾਂ ਹੁਣ ਮੰਤਰੀ ਗੁਰਮੀਤ ਖੁੱਡੀਆਂ ਨੂੰ ਜਿਹੜੀ ਆ ਉਹ ਪ੍ਰਵਾਨਗੀ ਬਾਹਰ ਜਾਣ ਦੀ ਮਿਲੀ ਨਹੀਂ ਹੈ। ਔਰ ਹੈਰਾਨੀ ਇਸ ਗੱਲ ਦੀ ਵੀ ਹੈ ਕਿ ਵਿਦੇਸ਼ ਮੰਤਰਾਲੇ ਨੇ ਇਹ ਵੀ ਨਹੀਂ ਦੱਸਿਆ ਕਿ ਭਾਈ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਕਿਉਂ ਨਹੀਂ ਜਾ ਰਹੀ। ਵਿਦੇਸ਼ ਮੰਤਰਾਲੇ ਨੇ ਇਹ ਵੀ ਨਹੀਂ ਦੱਸਿਆ ਕਿ ਇਹਨਾਂ ਨੂੰ ਜਾਣ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ। ਮਤਲਬ ਕਿਸੇ ਤਰੀਕੇ ਦੀ ਹਾਲੇ ਤੱਕ ਕੋਈ ਵੀ ਜਿਹੜੀ ਜਾਣਕਾਰੀ ਅਜਿਹੀ ਨਹੀਂ ਦਿੱਤੀ ਗਈ ਕਿ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ, ਕਿਉਂ ਨਹੀਂ ਭੇਜਿਆ ਜਾ ਰਿਹਾ, ਇਹ ਜਾਣਕਾਰੀ ਕੋਈ ਨਹੀਂ ਦਿੱਤੀ ਗਈ। ਸਿਰਫ ਸਿੱਧੇ ਤੌਰ ਤੇ ਇਹੀ ਜਾਣਕਾਰੀ ਦਿੱਤੀ ਗਈ ਆ ਕਿ ਭਾਈ ਇਹ ਤੁਹਾਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਵਿਦੇਸ਼ ਮੰਤਰਾਲੇ ਦੇ ਵੱਲੋਂ। ਹੁਣ ਦੇਖਦੇ ਹਾਂ ਕਿ ਅੱਗੇ gurmeet singh khudian ਕੀ ਰਾਹ ਅਪਣਾਉਂਦੇ ਹੈਗੇ ਆ। ਹਾਲਾਂਕਿ ਮੁੱਖ ਮੰਤਰੀ Bhagwant Maan ਕੋਲ ਤਾਂ ਡਿਪਲੋਮੈਟਿਕ ਪਾਸਪੋਰਟ ਵੀ ਸੀਗਾ, ਉਹਨਾਂ ਨੂੰ ਤਾਂ ਵੀ ਜਾਣ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਸੀ ਮਿਲੀ। ਸੰਧਵਾਂ ਨੂੰ ਇਜਾਜ਼ਤ ਨਹੀਂ ਸੀ ਮਿਲੀ, ਜੌੜੇ ਮਾਜਰਾ ਨੂੰ ਇਜਾਜ਼ਤ ਨਹੀਂ ਸੀ ਮਿਲੀ। ਤਾਂ ਇਸ ਕਰਕੇ ਹੁਣ ਗੁਰਮੀਤ ਖੁੱਡੀਆਂ ਦੀ ਵੀ ਜਿਹੜੀ ਇਜਾਜ਼ਤ ਨਹੀਂ ਮਿਲੀ ਉਹਨਾਂ ਨੂੰ, ਉਹ ਵੀ ਜਿਹੜਾ ਚਰਚਾ ਦਾ ਵਿਸ਼ਾ ਜਿਹੜੀ ਆ ਉਹ ਬਣੀ ਹੋਈ ਹੈ। ਤਾਂ ਹਾਲਾਂਕਿ ਇਹ ਵੀ ਫੇਰ ਦੱਸ ਦਿੰਦਾ ਕਿ ਹਾਲੇ ਤੱਕ ਇਜਾਜ਼ਤ ਨਾ ਦਿੱਤੇ ਜਾਣ ਦਾ ਕਾਰਨ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਦੱਸਿਆ ਨਹੀਂ ਜਾ ਰਿਹਾ ਔਰ ਉਹ ਆਪਣੇ ਵਫਦ ਦੇ ਨਾਲ ਅਮਰੀਕਾ ਦੇ ਵਿੱਚ ਜਾਣਾ ਚਾਹੁੰਦੇ ਸੀਗੇ। ਅਗਲੀ ਖਬਰ ਲੈ ਲੈਣੀ, ਅਗਲੀ ਖਬਰ ਵੀ ਜਿਹੜੀ ਆ ਉਹ ਬੜੀ ਅਹਿਮ ਆ ਔਰ ਅੱਜ budget session ਦਾ ਦੂਜਾ ਦਿਨ ਹੈ ਔਰ ਅੱਜ budget session ਤੋਂ ਪਹਿਲਾਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਵੱਲੋਂ, ਪੈਨਸ਼ਨਰਜ਼ ਫਰੰਟ ਦੇ ਵੱਲੋਂ ਔਰ ਜਿਹੜੇ ਮਿਡ ਡੇ ਮੀਲ ਦੇ ਜਿਹੜੇ ਦਫ਼ਤਰੀ ਕੰਮਕਾਜ ਵਾਲੇ ਆ ਉਹਨਾਂ ਨੇ ਵੀ ਅੱਜ ਐਲਾਨ ਕੀਤਾ ਹੈ ਕਿ ਅੱਜ ਅਸੀਂ ਵਿਧਾਨ ਸਭਾ ਦਾ ਘਿਰਾਓ ਕਰਾਂਗੇ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਆ ਉਹ ਤਨਖਾਹ ਨਹੀਂ ਪਾਈ ਜਾਂਦੀ। ਮੈਂ ਹੈਰਾਨ ਆ ਕਿ ਇੱਕ ਪਾਸੇ ਮੁੱਖ ਮੰਤਰੀ Bhagwant Maan ਔਰ Aam Aadmi Party ਵਾਲੇ ਵੱਡੇ ਵੱਡੇ ਦਾਅਵੇ ਵਾਅਦੇ ਕਰਦੇ ਆ ਕਿ ਸਾਡੇ ਕੋਲੇ ਪੈਸਾ ਬੜਾ ਸੀ, ਮਨਪ੍ਰੀਤ ਬਾਦਲ ਵਾਂਗੂ ਇਹ ਨਹੀਂ ਗੱਲਾਂ ਕਹਿੰਦੇ ਕਿ ਭਾਈ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਸਾਡੇ ਕੋਲੇ ਤਾਂ ਖਜ਼ਾਨੇ ਭਰਪੂਰ ਨੇ। ਪਰ ਮੈਂ ਹੈਰਾਨ ਆ ਕਿ ਇਹ ਮਿਡ ਡੇ ਮੀਲ ਵਾਲੇ ਜਿਹੜੇ ਕਰਮਚਾਰੀ ਜਿਹੜੇ ਵਿਚਾਰੇ ਹੈਗੇ ਆ ਦਫ਼ਤਰੀ, ਉਹ ਕਹਿੰਦੇ ਕਿ ਸਾਡੀਆਂ ਤਨਖਾਹਾਂ ਨਹੀਂ ਆਈਆਂ। ਉਧਰ ਜਿਹੜਾ PSPCL ਦੇ ਲੋਕ ਜਿਹੜੇ ਉਹ ਚਿੱਠੀ ਲਿਖ ਦਿੰਦੇ ਆ ਕਿ ਭਾਈ ਸਾਨੂੰ ਤਨਖਾਹ ਦੇਣੀ ਔਖੀ ਹੋ ਜਾਣੀ ਹੈ। ਉਧਰ PRTCP ਵਾਲੇ ਜਿਹੜੇ ਆ ਉਹ ਲਿਖ ਦਿੰਦੇ ਆ, ਉਹ ਕਹਿੰਦੇ ਕਿ ਸਾਡੇ ਤੋਂ ਤਨਖਾਹ ਦੇਣੀ ਔਖੀ ਹੋ ਰਹੀ ਹੈ, ਸਾਡਾ ਜਿਹੜੇ ਇੱਧਰ ਝੁੱਗਾ ਚੌੜ ਹੋਇਆ ਪਿਆ। ਤੇ ਮੈਂ ਹੈਰਾਨ ਆ ਕਿ ਇਦੋਂ ਤਾਂ ਮਨਪ੍ਰੀਤ ਬਾਦਲ ਹੀ ਚੰਗਾ ਸੀਗਾ, ਉਹ ਘੱਟੋ ਘੱਟ ਦੱਸ ਤਾਂ ਦਿੰਦਾ ਸੀ ਨਾ ਸੱਚਾਈ ਕਿ ਭਾਈ ਸਾਡੇ ਕੋਲੇ ਪੈਸੇ ਹੈ ਨਹੀਂ। ਤੇ ਇੱਧਰ ਮੁੱਖ ਮੰਤਰੀ Bhagwant Maan ਤਾਂ ਦਾਅਵੇ ਵਾਅਦੇ ਛੱਡ ਦਿੰਦੇ ਆ, ਵੱਡੇ ਵੱਡੇ ਫੋਕੇ ਪੇਂਟਰ ਵੀ ਮਾਰ ਦਿੰਦੇ ਆ ਕਿ ਪੈਸੇ ਬੜੇ ਆ, ਅਸਲੀਅਤ ਇਹ ਆ ਵੀ ਤਨਖਾਹਾਂ ਦੇਣ ਜੋਗੇ ਪੈਸੇ ਹੈ ਨਹੀਂ ਤੇ ਜਿਹੜੇ ਲੋਕ ਆ ਵਿਚਾਰੇ ਰੋਈ ਜਾਂਦੇ ਆ, ਧਰਨਿਆਂ ਨੂੰ ਮਜਬੂਰ ਆ। ਘੱਟੋ ਘੱਟ ਮਨਪ੍ਰੀਤ ਬਾਦਲ ਇਦੋਂ ਤਾਂ ਚੰਗਾ ਸੀ ਨਾ, ਸੱਚ ਤਾਂ ਬੋਲਦਾ ਸੀ ਕਿ ਭਾਈ ਪੈਸੇ ਹੈ ਨਹੀਂ। ਤਾਂ ਚਲੋ ਹੁਣ ਦੇਖਦੇ ਹਾਂ ਕਿ ਇਹ ਸਾਰੇ ਜਣੇ ਉਧਰ ਅੱਜ ਵਿਧਾਨ ਸਭਾ ਦੇ ਵੱਲ ਘਿਰਾਓ ਜਿਹੜਾ ਉਹ ਕਰਨ ਜਾਣਗੇ ਔਰ ਉਹਨਾਂ ਨੇ ਕਿਹਾ ਕਿ ਪਹਿਲਾਂ ਅਸੀਂ ਮੋਹਾਲੀ ਪ੍ਰਦਰਸ਼ਨ ਕਰਾਂਗੇ ਔਰ ਜੇਕਰ ਦੁਪਹਿਰ ਤੱਕ ਸਾਡੀ ਤਨਖਾਹ ਜਿਹੜੀ ਆ ਉਹ ਪਾ ਦਿੱਤੀ ਜਾਂਦੀ ਆ ਤਾਂ ਫਿਰ ਅਸੀਂ ਨਹੀਂ ਜਾਵਾਂਗੇ, ਤੇ ਜੇ ਦੁਪਹਿਰ ਤੱਕ ਸਾਡੀ ਤਨਖਾਹ ਨਹੀਂ ਪਾਈ ਜਾਂਦੀ ਤਾਂ ਫਿਰ ਅਸੀਂ ਅੱਗੇ ਵਧਾਂਗੇ, ਵਿਧਾਨ ਸਭਾ ਦਾ ਘਿਰਾਓ ਜਿਹੜਾ ਕਰਾਂਗੇ। ਵੱਖ-ਵੱਖ ਫਰੰਟ ਜਿਹੜੇ ਮੁਲਾਜ਼ਮ ਜਥੇਬੰਦੀਆਂ ਦੇ ਉਹ ਜਿਹੜੇ ਮਤਲਬ ਮੋਰਚਾ ਖੋਲ੍ਹ ਕੇ ਬੈਠੇ ਆ ਸਰਕਾਰ ਦੇ ਖਿਲਾਫ। ਔਰ ਹੈਰਾਨੀ ਇਸ ਚੀਜ਼ ਦੀ ਵੀ ਹੈ ਕਿ ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਵੱਖ-ਵੱਖ ਮੁਲਾਜ਼ਮ ਫਰੰਟ ਹੋਣ, ਮਤਲਬ ਵੱਖ-ਵੱਖ ਜਥੇਬੰਦੀਆਂ ਹੋਣ, ਮਤਲਬ ਹਰ ਵਰਗ ਇਸ ਵਕਤ ਪੰਜਾਬ ਦੇ ਵਿੱਚ ਜਿਹੜਾ ਉਹ ਸੜਕਾਂ ਤੇ ਉਤਰਿਆ ਹੋਇਆ, ਚਾਹੇ ਉਹ ਤਨਖਾਹ ਨੂੰ ਲੈ ਕੇ ਹੋਵੇ, ਚਾਹੇ ਉਹ ਕੱਚੀਆਂ ਪੱਕੀਆਂ ਮੰਗਾਂ ਨੂੰ ਲੈ ਕੇ ਹੋਵੇ, ਚਾਹੇ ਉਹ ਇਨਸਾਫ ਆਮ ਬੰਦਿਆਂ ਨੇ ਲੈਣਾ ਹੋਵੇ, ਹਰ ਵਰਗ ਜਿਹੜਾ ਪੰਜਾਬ ਦੇ ਵਿੱਚ ਸੜਕਾਂ ਤੇ ਉਤਰਿਆ ਹੋਇਆ। ਔਰ ਪੰਜਾਬ ਦੇ ਵਿੱਚ ਜਿਹੜੀ ਉਹ ਬੜੀ ਮਤਲਬ ਸਥਿਤੀ ਜਿਹੜੀ ਆ ਉਹ ਹੋਰ ਹੀ ਤਰੀਕੇ ਦੀ ਬਣੀ ਹੋਈ ਹੈ ਔਰ ਧਰਨਿਆਂ ਦਾ ਗੜ੍ਹ ਬਣ ਚੁੱਕਿਆ ਪੰਜਾਬ ਔਰ ਕਿਸੇ ਵੀ ਤਰੀਕੇ ਜਿਹੜਾ ਸੁਖਦ ਜਿਹੜਾ ਉਹ ਮਾਹੌਲ ਜਿਹੜਾ ਦੇਖਣ ਨੂੰ ਮਿਲ ਨਹੀਂ ਰਿਹਾ ਔਰ ਇਸ ਤਰੀਕੇ ਦੀ ਸਥਿਤੀ ਜਿਹੜੀ ਆ ਪੰਜਾਬ ਦੇ ਵਿੱਚ ਬਣੀ ਹੋਈ ਆ। ਔਰ ਸਰਕਾਰ ਕਹਿੰਦੀ ਹੈ ਕਿ ਅਸੀਂ ਰੰਗਲਾ ਖੁਸ਼ਹਾਲ ਪੰਜਾਬ ਬਣਾਉਣਾ ਹੈਗਾ, ਕਿ ਇਸ ਤਰੀਕੇ ਦਾ ਪੰਜਾਬ ਚਾਹੀਦਾ ਪੰਜਾਬ ਦੇ ਲੋਕਾਂ ਨੂੰ, ਇਹ ਵੀ ਜਿਹੜੀ ਆ ਗੱਲ ਸੋਚਣ ਵਾਲੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਲਗਾਤਾਰ ਹਰ ਫਰੰਟ ਤੇ ਜਿਹੜਾ ਉਹ ਸਰਕਾਰ ਫੇਲ ਹੀ ਹੁੰਦੀ ਨਜ਼ਰ ਆ ਰਹੀ ਹੈ।